You don't want my love. You just want me crying over you. You don't want my heart. You don't want my love. You just want me crying over you. Thinking about you.
ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋਵੋਗੇ, ਮੈਂ ਵੀ ਘੈਂਟ ਆ। ਦੋਸਤੋ, ਹੁਣ ਮੈਂ ਨਾ ਚੰਡੀਗੜ੍ਹੋਂ ਵਾਪਸੀ ਆਉਂਦਾ ਪਿੰਡ ਤੇ ਜਲੰਧਰ ਪਹੁੰਚ ਗਿਆ। ਜਲੰਧਰੋਂ ਬੱਸ ਲੈ ਲਈ ਹੁਣ ਟਾਂਡੇ ਦੀ, ਤੇ ਟਾਂਡੇ ਦੀ ਬੱਸ ਏਸੀ ਵਾਲੀ ਲਈ ਆ। ਚੈੱਕ ਕਰੋ ਜੀ, ਏਸੀ ਲੱਗਾ, ਪੱਖੇ ਪੁੱਖੇ ਲੱਗੇ, ਪਰਦੇ ਪੁਰਦੇ, ਤੇ ਬਾਹਰ ਚੈੱਕ ਕਰੋ। ਬਸ ਤੁਰ ਪਏ ਆ ਇੱਥੋਂ ਤੇ ਹੁਣ ਵੇਖਦੇ ਆ ਕਿੰਨਾ ਚਿਰ ਤੱਕ, ਘੰਟੇ ਡੇਢ ਘੰਟਾ ਲੱਗ ਜਾਣਾ ਵਾ, ਤੇ ਪਹੁੰਚਦੇ ਆ ਹੁਣ ਟਾਂਡੇ ਤੇ ਫਿਰ ਟਾਂਡੇ ਜਾ ਕੇ ਮਿਲਦੇ ਆ। ਹੁਣ ਦੋਸਤੋ, ਜਲੰਧਰ 'ਚੋਂ ਬੱਸ ਨਿਕਲ ਗਈ ਆ ਅੱਡੇ 'ਚੋਂ ਤੇ ਹੁਣ ਥੋੜਾ ਸ਼ਹਿਰ 'ਚ ਅੱਗੇ ਆਈ ਆ, ਤੇ ਇੱਥੋਂ ਹੁਣ ਮੈਂ ਲਿਆ ਲਿਮਕਾ। ਸਵੇਰ ਦੀ ਸਿਰਫ ਚਾਹ ਪੀਤੀ, ਉਹ ਵੀ ਗੁਰਦੁਆਰਿਓਂ, ਤੇ ਚਾਹ ਪੀਤੀ ਆ ਤੇ ਹੁਣ ਭੁੱਖ ਲੱਗਣ ਦੀ ਸੀ, ਤੇ ਫਿਰ ਮੈਂ ਚੱਲ ਲਿਮਕਾ ਪੀ ਲਈਏ, ਤੇ ਘੰਟੇ ਡੇਢ ਅੰਦਰ ਬਾਅਦ 'ਚੋਂ ਟਾਂਡੇ ਪਹੁੰਚ ਜਾਣਾ ਵਾ। ਫਿਰ ਬਾਅਦ 'ਚ ਉੱਥੋਂ ਵੇਖਦੇ ਕੁਝ ਖਾਂਦੇ ਆ, ਤੇ ਫਿਰ ਹੁਣ ਪੀਂਦੇ ਲਿਮਕਾ ਤੇ ਫਿਰ ਚੱਲਦੇ ਆ। ਹੁਣ ਦੋਸਤੋ, ਮੈਂ ਮਾੜੀ ਪਹੁੰਚ ਗਿਆ ਵਾਂ ਤੇ ਗੋਲਗੱਪੇ ਖਾਧੇ ਆ ਤੇ ਹੁਣ ਚੱਲਦੇ ਆ। ਲੈਣ ਆਇਆ ਮੈਨੂੰ ਅਰਸ਼ ਵਾ। ਚਲੋ ਜੀ। ਤੇਰੀ ਹੋ ਗਏ ਯਾਰ,
ਯਾਰ ਮੈਂ ਤੇਰਾ ਮੇਰੇ ਪੈਰ ਤੇ
ਚੱਲਦੇ ਆਂ। ਫੜ ਫੜੀਆ ਇਹਨੇ ਸੈਂਸ ਖੋਲਿਆ ਪੂਰਾ।
ਪੈਂਟ ਪਾਇਆ।
ਕੀ ਪਾਇਆ?
ਪੈਂਟ।
ਪੈਂਟ ਪਾਇਆ, ਪੈਂਟ।
ਓਏ ਓਏ ਓਏ, ਸਪੀਡ ਬ੍ਰੇਕ।
ਓਏ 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 ਓਏ, ਓ ਮੇਰਾ ਕੈਮਰਾ ਕੈਮਰਾ ਉੜੀ ਮੇਰਾ। ਹੁਣ ਦੋਸਤੋ, ਮੈਂ ਘਰੇ ਪਹੁੰਚ ਗਿਆ ਤੇ ਸ਼ਾਮ ਦੇ ਪੰਜ ਵੱਜ ਗਏ ਨੇ ਤੇ ਹੁਣ ਲੱਗਾ ਮੈਂ ਖਾਣ ਰੋਟੀ। ਰੋਟੀ ਕੀਤੀ ਗਰਮ, ਰੋਟੀ ਖਾਂਦੇ ਆ। ਸਵੇਰ ਦਾ ਖਾਧਾ ਵੀ ਨਹੀਂ, ਬਸ ਉਹ ਪੈਟੀ ਪੈਟੀਸ ਪੂਟੀਸ ਖਾਧੀ ਸੀਗੇ ਥੋੜ੍ਹੀ ਕੁ, ਦੋ ਪੈਟੀਸ ਲੈ ਕੇ ਖਾਧੀਆਂ ਸੀਗੀਆਂ ਤੇ ਲਿਮਕਾ ਲੁਮਕਾ ਪੀਤਾ ਸੀਗਾ, ਤੇ ਹੁਣ ਖਾਂਦੇ ਆ ਰੋਟੀ। ਹੁਣ ਦੋਸਤੋ, ਅਗਲਾ ਦਿਨ ਹੋ ਗਿਆ ਤੇ ਤਿਆਰ ਸ਼ਿਆਰ ਹੋ ਗਏ ਆ ਜਾਣ ਲਈ ਗੁਰ- ਗੁਰਦੁਆਰੇ ਕਿੜੀ ਜਾਣਾ ਵਾ। ਉੱਥੇ ਘੋੜਿਆਂ ਦੀ Race ਹੋਣੀ ਆ ਤੇ ਨ- ਨਾਲ ਬਾਬੇ ਬੂਬੇ ਬੜੇ ਹੋਣੇ ਆ ਉੱਥੇ। ਅੱਜ ਘੋੜਿਆਂ ਦੀ Race ਦੇਖਦੇ ਆ ਤੇ ਤਿਆਰ ਹੋ ਗਏ ਆ, ਚੱਲਦੇ ਆ ਫਿਰ। ਸਾਰੇ ਉਹਨਾਂ ਨੇ ਪਰਨੇ ਪੁਰਨੇ ਬੰਨੇ ਗਏ ਨੇ, ਹੁਣ ਚੱਲਦੇ ਆ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਘੋੜਿਆਂ ਦੀ Race. ਚਲੋ ਜੀ। ਹੁਣ ਦੋਸਤੋ, ਅਸੀਂ ਕਿੜੀ ਪਹੁੰਚ ਗਏ ਆ ਤੇ ਇੱਥੇ ਅਰਦਾਸ ਹੋ ਗਈ ਗੁਰਦੁਆਰਾ ਸਾਹਿਬ ਤੋਂ, ਤੇ ਹੁਣ ਚੱਲੇ ਆ ਘੋੜੇ Race ਤੇ ਦੌੜ ਲਾਉਣ ਚੱਲੇ ਨੇ। ਅੱਧੇ ਘੋੜੇ ਚੱਲ ਗਏ ਨੇ ਤੇ ਅੱਧੇ ਹੁਣ ਚੱਲੇ ਨੇ, ਦੇਖ ਸਕਦੇ ਤੁਸੀਂ। ਤੇ ਚੱਲਦੇ ਹੁਣ ਅਸੀਂ ਵੀ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬਸ ਲੱਗ ਗਈ, ਥੋੜਾ ਜਿਹਾ Pind ਦੇ ਥੱਲੇ ਜਾਣਾ ਵਾ ਤੇ ਉੱਥੇ ਬਸ ਦੌੜ ਹੋਣੀ ਘੋੜੇ ਘੋੜਿਆਂ ਦੀ। ਦੇਖ ਸਕਦੇ ਹੋ ਦੋਵੇਂ ਹੀ ਕਿੱਦਾਂ ਇਕੱਠੇ। ਚੱਲਦੇ ਆ ਹੁਣ, ਚੱਲਦੇ ਆ ਹੁਣ ਤੇ ਫਿਰ ਤੁਹਾਨੂੰ ਉੱਥੇ ਆ ਕੇ ਮਿਲਦੇ ਆ। ਚਲੋ ਜੀ।
ਤੇ ਉਹਦਾ ਦੋਸਤਾਂ ਨੇ ਸਕੂਟਰੀ ਬੰਦ ਕਰਤੀ ਆ, ਬਾਹਰ ਰੇੜਦੇ ਜਾਂਦੇ ਥੱਲੇ।
ਉਹ ਲੱਗ ਗਿਆ ਪਤਾ ਵੀ ਇੱਧਰ ਨੂੰ ਪਾਣੀ ਓਏ।
ਅੱਛਾ, ਇੱਧਰ ਨੂੰ ਜਾਣਾ ਵਾ।
ਉਹ ਕੋਈ ਤਿੰਨੇ ਖੜੇ।
ਹੁਣ ਦੋਸਤੋ ਅਸੀਂ ਕਿਹੜੀ ਪਹੁੰਚ ਗਏ ਆ ਜਿੱਥੇ ਰੇਸਾਂ ਹੋਣੀਆਂ ਵਾ, ਘੋੜਿਆਂ ਦੀਆਂ ਦੌੜਾਂ ਹੋਣੀਆਂ ਵਾ। ਦੇਖ ਸਕਦੇ ਜੇ ਅੱਧਾ ਪਿੰਡ ਪਹੁੰਚ ਗਿਆ ਇੱਥੇ ਤੇ ਘੋੜਾ ਹੀ ਘੋੜਾ ਹੋ ਗਿਆ ਤੇ ਘੋੜਾ ਹੀ ਘੋੜਾ।
ਤੁਸੀਂ ਉੱਥੇ ਚੱਲੀਏ ਨਾ ਬਾਬੇ ਭਾਣਾ ਵਾਲੇ ਦਾ ਸੱਤੇ ਨੇ ਮੈਂ ਵੀ ਜੇ ਮਰਨ ਦੀ ਜਗ੍ਹਾ ਤੇ ਆ ਗਏ ਅਸੀਂ।
ਦੇਖੋ ਕਿੰਨੇ ਜਾਣੇ ਆਏ ਨੇ, ਅੱਧਾ ਪਿੰਡ ਆ ਗਿਆ ਇੱਥੇ।
ਓਏ ਆ ਭੰਗ ਪੀਣ ਲੱਗੇ ਆ।
ਆ ਵੀ ਆ ਗਈ ਓ।
ਮੈਂ ਹਾਂ ਨੂੰ ਪੁੱਛ ਲਾ ਕੀ ਬਣਿਆ ਸਾਡਾ।
ਲੋ ਵੀ ਦੋਸਤੋ, ਦੌੜਾਂ ਹੋ ਗਈਆਂ ਸ਼ੁਰੂ, ਚੈੱਕ ਕਰੋ ਜਾਂਦੇ ਹੀ ਉੱਡਦੇ ਘੋੜੇ ਦੇ। ਓਏ ਉਹ ਲੜ ਪਈ ਓ। ਧਿਆਨ ਨਾਲ, ਧਿਆਨ ਨਾਲ। ਓਏ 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 ਓਏ, ਬਸ ਬਸ ਬਸ, ਆ ਗਿਆ ਆ ਗਿਆ ਘੋੜਾ ਆ ਗਿਆ ਹੋਰ। ਓਹੋ, ਗੱਲ ਜੀ ਨਹੀਂ ਬਣੀ। ਉਹ ਤੇਰੇ ਨੂੰ ਆ ਵੀ ਆ। ਓਏ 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 ਓਏ, ਤੇਰੀ ਨੂੰ ਹੌਲੀ ਹੌਲੀ ਚੱਕ ਦੇਣਾ ਏਦਾਂ ਹੀ ਇੱਕ ਦੂਜੇ ਨੂੰ ਇਹਨਾਂ ਨੇ। ਫੇਰ ਹੋ ਗਿਆ।
ਕੀ ਦੌੜ ਬੰਸੀ ਡਾਂਗ ਲੈ ਕੇ ਤੇ ਮਗਰੋਂ ਹੀ ਮਾੜਾ ਜਿਹਾ। ਓਏ ਮੇਰਾ ਘੋੜਾ ਨੀ ਕੋਈ ਅੱਗੋਂ ਫੜਨ ਡਿਆ, ਅੱਗੋਂ ਫੜ ਕੇ ਛੱਡ ਕੇ ਆਂਦਾ।
ਉਹ ਦੋ ਦੋ ਦਾ ਜੋੜਾ ਆਇਆ ਹੈ।
ਦੋ ਦੋ ਜੋੜੇ ਆਉਂਦੇ ਉੱਧਰ, ਧਿਆਨ ਨਾਲ। ਇਹ ਉਦੋਂ ਵੀ ਤੁਹਾਨੂੰ ਉੱਥੇ ਵੀ ਗੁਰਦੁਆਰੇ ਵੀ ਦਿਖਾਏ ਸੀ ਨਾ, ਇਹ ਵੇਖ ਲਓ ਇਕੱਠੇ ਆਉਂਦੇ ਜੇ। ਇਹ ਓਹੋ, ਰਹਿ ਗਿਆ ਰਹਿ ਗਿਆ। ਫੇਰ ਰਹਿ ਗਿਆ, ਨਹੀਂ ਚੁੱਕੇ ਗਿਆ।
ਘੋੜਿਆਂ ਦੀ ਦੌੜ ਦੇਖਣ ਦੇਖੋ ਕਿੰਨੇ ਜਣੇ ਆਏ ਆ। ਦੋ ਪਿੰਡ ਦੇ ਮੇਰੇ ਖਿਆਲ ਨਾਲ ਅੱਧਾ ਪਿੰਡ ਤੇ ਆਇਆ ਹੀ ਆ ਕਿੜੀ, ਦੇਖ ਸਕਦੇ ਤੁਸੀਂ। ਇਧਰੋਂ ਲਾਈਨ ਵਾ ਸਿੱਧੀ ਉਹ ਤੱਕ ਤੇ ਅੱਧੀ ਲਾਈਨ ਇੱਧਰ ਲੱਗੀ ਏ। ਘੋੜਿਆਂ ਦੀ ਰੇਸਾਂ ਹੋਈ ਜਾਂਦੀਆਂ ਹੋਈ ਜਾਂਦੀਆਂ। ਉਹ ਲੈ ਗਏ ਦੋ। ਉਹ ਘਾਹ ਜਿਹਾ, ਘਾਹ ਫੂਸ ਜਿਹੀ ਆ, ਉਹਨੂੰ ਗੰਢ ਮਾਰ ਕੇ ਤੇ ਕੀਤਾ ਤਾਂ ਜੋ ਚੰਗੀ ਤਰ੍ਹਾਂ ਉਹ ਵਿੱਚ ਫਸ ਜੇ ਬਰਛਾ। ਲੈ ਗਏ ਜੀ ਉਹ। ਹੁਣ ਦੋਸਤੋ ਅਸੀਂ ਕਿੜੀਓਂ ਆ ਗਏ ਆ ਤੇ ਸਬਜ਼ੀ ਸੁਬਜ਼ੀ ਰੋਟੀ ਰਾਟੀ ਖਾਏ ਆ, ਸਬਜ਼ੀ ਬੜੀ ਸਵਾਦ ਸੀਗੀ। ਤੇ ਹੁਣ ਇੱਧਰ ਆਏ ਆ ਫੋਟੋ ਸ਼ੂਟ ਕਰਨ ਆਏ ਆ। ਦੇਖੋ ਵਿਊ ਕਿੰਨਾ ਵਧੀਆ ਵਾ, ਬਹੁਤ ਵਧੀਆ। ਤੇ ਇੱਧਰ ਹੀ ਸਾਈਡ ਦੇਖੋ। ਹੁਣ ਖਿਚਾਉਂਦੇ ਆ ਫੋਟੋ ਫੋਟੋਆਂ ਤੇ ਫਿਰ ਬਾਅਦ ਚੱਲਦੇ ਆ ਘਰੇ। ਹੁਣ ਦੋਸਤੋ ਅਸੀਂ ਘਰੇ ਆ ਗਏ ਆ ਤੇ ਅੱਜ ਅਸੀਂ ਤੁਹਾਨੂੰ ਪਤਾ ਹੀ ਕਿੜੀ ਗਏ ਸੀਗੇ ਤੇ ਦੌੜ ਦੌੜ ਵੇਖ ਕੇ ਆਏ ਘੋੜਿਆਂ ਦੀ। ਤੇ ਅੱਜ ਕਿੜੀ ਸੀ ਤੇ ਕੱਲ ਕੱਲ ਜਾਂ ਪਰਸੋਂ ਹੋਰ ਕਿਸੇ ਹੋਰ ਕਿਸੇ ਪਿੰਡ ਆ, ਉਹ ਵੀ ਸਾਡੇ ਲਾਗੇ ਛਾਗੇ ਪਿੰਡ ਆ, ਤੇ ਉੱਥੇ ਵੀ ਜਾਵਾਂਗੇ, ਵੇਖ ਕੇ ਆਵਾਂਗੇ। ਉੱਥੇ ਵੀ ਦੌੜਾਂ ਦੌੜਾਂ ਹੋਣਗੀਆਂ ਤੇ ਲੰਗਰ ਪਾਣੀ ਤੇ ਹੁੰਦਾ ਹੀ ਹੁੰਦਾ ਵਾ। ਤੇ ਸ਼ਾਮਾਂ ਹੋ ਗਈਆਂ ਵਾ ਤੇ ਹੁਣ ਅਸੀਂ ਘਰੇ ਆ ਗਏ ਆ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। I hope ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇਗਾ। ਜੇ ਵਲੋਗ ਵਧੀਆ ਲੱਗਾ, ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ ਵਲੋਗ 'ਚ। ਚਲਦੇ, ਟੇਕ ਕੇਅਰ, ਰੱਬ ਰਾਖਾ।